ਮੇਰਾ ਨਾਮ ਹਨੀ ਰੋਹਨ ਮੈਰਾ ਐਗਜ਼ੀਕਿਊਟਿਵ ਮੈਂਬਰ ਐਂਟੀ ਕਰਾਈਮ ਐनिमल ਪ੍ਰੋਟੈਕਸ਼ਨ ਤੋਂ ਅੱਜ ਦਾ ਪ੍ਰੋਗਰਾਮ ਅੱਜ ਦਾ ਸਰ ਆਪਾਂ ਲੋਕਾਂ ਨੂੰ ਜਾਗਰੂਕ ਕੀਤਾ ਹੈ ਵਰਲਡ ਵਾਈਡ ਲਾਈਫ ਡੇ ਤੇ ਲੋਕਾਂ ਨੂੰ ਇਹ ਜਾਗਰੂਕ ਕੀਤਾ ਕਿ ਜਿਹੜੇ ਵਾਈਲਡ ਐਨੀਮਲਸ ਜਿਹੜੇ ਆ ਉਹਨਾਂ ਨੂੰ ਪਾਲਤੂ ਬਣਾਉਂਦੇ ਨੇ ਇਹ ਜਿਹੜਾ ਕਾਨੂੰਨ ਅਪਰਾਧ ਹੈ ਲਾਈਕ ਮੰਕੀ ਪੈਰਟ ਈਗਲ ਟੋਟਾਇਸ ਜਿਹੜੇ ਇਹਨਾਂ ਨੂੰ ਪਾਲਤੂ ਬਣਾਉਂਦੇ ਨੇ ਇਹ ਜਿਹੜੇ ਇਹ ਘਰ ਦੇ ਵਿੱਚ ਨਹੀਂ ਰਹਿ ਸਕਦੇ ਔਰ ਇਹਨਾਂ ਦਾ ਜਿਹੜਾ ਰੈਂਸ ਹੈ ਨਾ ਉਹ ਜੰਗਲੀ ਜੀਵਾਂ ਵਾਲਾ ਹੈ ਤੇ ਇਹਨਾਂ ਨੂੰ ਉਥੇ ਜੰਗਲਾ ਵਿੱਚ ਹੀ ਰਹਿਣ ਦੇਣਾ ਚਾਹੀਦਾ ਹੈ ਅਸੀਂ ਲੋਕਾਂ ਨੂੰ ਇਹ ਜਾਗਰੂਕ ਕੀਤਾ ਕਿ ਜੇ ਤੁਸੀਂ ਇਹਨਾਂ ਨੂੰ ਪਾਲਤੂ ਬਣਾਉਂਦੇ ਹੋ ਤੇ ਉਹਦੇ ਵਿੱਚ ਤੁਹਾਨੂੰ 5 ਸਾਲ ਦੀ ਸਜ਼ਾ ਔਰ 10 ਤੋਂ ਲੈ ਕੇ 50 ਹਜ਼ਾਰ ਤੱਕ ਦਾ ਜੁਰਮਾਨਾ ਹੁੰਦਾ ਹੈ ਸੋ ਇਹਨਾਂ ਨੂੰ ਇਹਨਾਂ ਦੀ ਜਿਹੜੀ ਹੈ ਜੰਗਲੀ ਜੀਵਨ ਜਿਹੜਾ ਉਹ ਬਤੀਤ ਕਰਨ ਦੇਣਾ ਚਾਹੀਦਾ ਘਰ ਵਿੱਚ ਪਾਲਤੂ ਨਹੀਂ ਬਣਾਉਣਾ ਚਾਹੀਦਾ ਬਹੁਤ ਸਾਰੇ ਲੋਕਾਂ ਨੂੰ ਗੁਆਰੀਏ ਜਿਹੜੇ ਆਪਣੇ ਪਰਿਵਾਰ ਸਰ ਪਰਵਾਰਾਂ ਦੀ ਤਰ੍ਹਾਂ ਰੱਖਦੇ ਤੇ ਆ ਗਿਆ ਪਰ ਇੱਕ ਚੀਜ਼ ਦੇਖੋ ਜੋ ਮੋਹਲ ਉਹਨਾਂ ਨੂੰ ਜੰਗਲਾ ਵਿੱਚ ਮਿਲਦਾ ਉਹ ਤੁਸੀਂ ਘਰ ਵਿੱਚ ਨਹੀਂ ਦੇ ਸਕਦੇ ਜੋ ਫਰੀडम ਉਹ ਬਾਹਰ ਪੇੜਾਂ ਤੇ ਘੁੰਮ ਸਕਦੇ ਨੇ ਉਹ ਤੁਸੀਂ ਇੱਕ ਜਿਹੜਾ ਹੈ ਕਿ ਕੇਸ ਦੇ ਵਿੱਚ ਉਹਨਾਂ ਨੂੰ ਕੈਦ ਕਰਕੇ ਰੱਖਦੇ ਹੋ ਜਾਂ ਸੰਗਲੀਆਂ ਨਾ ਬਣ ਕੇ ਰੱਖਦੇ ਹੋ ਉਹ ਆਪਣੀ ਤਰ੍ਹਾਂ ਦੇ ਹੋਰ ਜਾਨਵਰਾਂ ਨੂੰ ਨਹੀਂ ਮਿਲ ਸਕਦੇ ਇਸ ਕਰਕੇ ਉਹਨਾਂ ਨੂੰ ਜੰਗਲਾ ਵਿੱਚ ਹੀ ਰਹਿਣ ਦੇਣਾ ਚਾਹੀਦਾ ਨਮਸਕਾਰ ਮੇਰਾ ਨਾਮ ਮਦੀਵਾਨ ਵਾਈਲਡ ਲਾਈਫ ਕ੍ਰਾਈਮ ਕੰਟਰੋਲ ਬੀਰੋ ਅਸਿਸਟੈਂਟ ਡਾਇਰੈਕਟਰ ਅਮਿਰਸਰ ਪੰਜਾਬ आज, आज वर्ल्ड वाइल्ड लाइफ डे का थर्ड मार्च हम लोग एक अवेयरनेस प्रोग्राम विद हेल्प ऑफ एन हमने यहीं पर अमृतसर में करवाया है उसमें हम लोग सबको पैम्बलेट्स और अवेयरनेस प्रोग्राम भी इस पब्लिक को बनाया है ये क्यों बनाते हैं कि जो भी एनिमल्स क्रिटिकली एंडेंज एंडेंजर्ड वलरेबल जो भी जो जनवल है उसको बचाना है अगर एक बार जो दुनिया से निकल गई तो वापस नहीं आ पाएगी तो इसलिए जो दुनिया जो इंडिया का अंदर जो दुनिया के अंदर जो भी एंडेंजर्ड कैटेगरी है उसको बचाना है ऐसा नहीं कि सिर्फ एनिमल है ऐसे प्लांट्स भी बहुत सारे हैं वो एंडेमिक होती है उसको भी हम लोग बचा के इस दुनिया में रखना है क्योंकि जो इंडिया हमारा जो वर्ल्ड में जो इको है अभी आप तो जानते होंगे क्लाइमेट चेंज क्लाइमेट चेंज दुनिया का बहुत बड़ा मतलब एक चैलेंज है उसको सही करना है तो अपना जो एनिमल्स प्लांट्स को हम लोग अच्छा से रखना है, जो पालना जी तो जो है तो अच्छा जो भी एनिमल्स को तो वाइल्ड लाइफ को कोई भी आदमी जो घर पे रखता है जो पालते हैं या तो कोई किसी को गिफ्ट देते हैं लेते हैं और देते हैं और घर पे रखते हैं सब कुछ अफेंस है एनिमल का हिसाब से जो जानवर जो शेड्यूल वन में आती है अगर कोई किसी ने घर पे रखा है तो सात साल का सजा है जो कुछ अगर जो भी रहे हैं, उनको जी जो दुकानदार बेच रहे, रहे हैं ये पैराकिट होंगे तितली होंगे और जो भी जो जानवर का जो ये, ये अपना मेंढक होगा जो भी हो जंगली जानवर सब कुछ हमारा वाइल्ड लाइफ प्रोटेक्शन एक्ट के अंदर प्रोटेक्टेड है अगर कोई भी भेज रहा है तो थ्री थ्री से सेवन इयर्स तक पनिशमेंट मिल जाएंगे और फाइन भी है पच्चीस हजार तक अगर रिपीटेड अफेंस है उसका तो सेवन इयर्स का ऊपर ही पनिशमेंट मिलता है अगर कोई भी आदमी अनजान से कुछ कर रहा है तो उसको छोड़ना है नहीं तो डिपार्टमेंट को हैंडओवर करेंगे तो डिपार्टमेंट अपना रेस्क्यू करके जंगल में छोड़ देंगे मेरा नाम डॉक्टर रोहन मेहरा चेयरमैन एंटी क्राइम एनिमल प्रोटेक्शन तो ਅੱਜ ਅਸੀਂ ਵਰਲਡ ਵਾਈਲਡਲਾਈਫ ਡੇ ਐ ਤੇ ਵਾਈਲਡਲਾਈਫ ਕ੍ਰਾਈਮ ਬਿਊਰੋ ਗਵਰਨਮੈਂਟ ਆਫ ਇੰਡੀਆ ਦਾ ਜਿਹੜਾ ਡਿਪਾਰਟਮੈਂਟ ਐ ਉਹਦੇ ਨਾਲ ਮਿਲ ਕੇ ਲੋਕਾਂ ਨੂੰ ਅੱਜ ਜਾਗਰੂਕ ਕਰ ਰਹੇ ਆ ਅਸੀਂ ਕਿ ਜਿਹੜੇ ਲੋਕਾਂ ਨੇ ਘਰ ਦੇ ਵਿੱਚ ਜੰਗਲੀ ਪਸ਼ੂ ਪੰਛੀ ਰੱਖੇ ਨੇ ਉਹ ਉਹਨਾਂ ਨੂੰ ਆਜ਼ਾਦ ਕਰ ਦੇਣ ਤੇ ਉਹਦੇ ਨਾਲ ਨਾਲ ਅਸੀਂ ਲੋਕਾਂ ਨੂੰ ਐਵੀ ਚੀਜ਼ ਦਾ ਅਹ ਅਹਿਸਾਸ ਦਿਵਾ ਰਹੇ ਆ ਕਿ ਜਿਸ ਤਰੀਕੇ ਦੇ ਨਾਲ ਸਾਨੂੰ ਆਜ਼ਾਦੀ ਨਾਲ ਜੀਣ ਦਾ ਹੱਕ ਐ ਜਿਹੜੇ ਜੰਗਲੀ ਜੀਵ ਨੇ ਸਾਡੀ ਸੋਸਾਇਟੀ ਚ ਫਿੱਟ ਨਹੀਂ ਰਹਿ ਸਕਦੇ ਤੇ ਉਹਨਾਂ ਨੂੰ ਉਹਨਾਂ ਦੇ এনवायरमेंट ਦੇ ਵਿੱਚ ਹੀ ਛੱਡ ਦੇਣਾ ਚਾਹੀਦਾ ਜਿਸ ਤਰ੍ਹਾਂ ਮੰਕੀ ਹੈ ਉਹ ਬਹੁਤ ਸਾਰੀ ਆਜ਼ਾਦੀ ਮੰਗਦਾ ਹੈ ਬਹੁਤ ਆਪਣਾ ਵਾਸਟ ਜਿਹੜਾ ਉਹਨੂੰ ਏਰੀਆ ਚਾਹੀਦਾ ਅਸੀਂ ਛੋਟੇ-ਛੋਟੇ ਪਿੰਜਰਿਆਂ 'ਚ ਬੰਦ ਕਰਦੇ ਹਾਂ ਜਾਂ ਫਿਰ ਆਪਣੇ ਐਂਟਰਟੇਨਮੈਂਟ ਦੇ ਲਈ ਉਹਨਾਂ ਨੂੰ ਘਰਾਂ 'ਚ ਰੱਖਦੇ ਹਾਂ ਇਸੇ ਤਰੀਕੇ ਦੇ ਨਾਲ ਕੁਝ ਲੋਕਾਂ ਨੇ ਕਛੂਏ ਰੱਖੇ ਨੇ ਹਰੇ ਤੋਤੇ ਰੱਖੇ ਨੇ ਜਾਂ ਕਈਆਂ ਨੇ ਬਾਜ ਰੱਖੇ ਨੇ ਇਹ ਸਭ ਇਲੀਗਲ ਹੈ ਤੇ ਮੈਂ ਸਾਰੇ ਲੋਕਾਂ ਨੂੰ ਅਪੀਲ ਕਰਦਾ ਹਾਂ ਕਿ ਉਹਨਾਂ ਨੂੰ ਰੀਲੀਜ਼ ਕਰ ਦਿੱਤਾ ਜਾਏ ਉਹਦੇ ਨਾਲ-ਨਾਲ ਅਸੀਂ ਲੋਕਾਂ ਨੂੰ ਇਹ ਵੀ ਜਾਗਰੂਕ ਕਰ ਰਹੇ ਹਾਂ ਕਿ ਵਾਈਲਡ ਲਾਈਫ ਪ੍ਰੋਟੈਕਸ਼ਨ ਐਕਟ ਜਿਹੜਾ 1972 ਦਾ ਵਾ ਉਹਦੇ ਤਹਿਤ ਅਗਰ ਕੋਈ ਵੀ ਲੋਕ ਇਸ ਤਰੀਕੇ ਦਾ ਜੁਰਮ ਕਰਦੇ ਫੜੇ ਜਾਂਦੇ ਨੇ ਤੇ ਉਹਨਾਂ ਦੇ ਜਿਹੜੀ ਬੰਦੀ ਕਾਰਵਾਈ ਕੀਤੀ ਜਾਏਗੀ ਜਿਹਦੇ ਵਿੱਚ 2 ਤੋਂ 5 ਸਾਲ ਦੀ ਸਜ਼ਾ ਹੈ ਉਹਦੇ ਨਾਲ ਨਾਲ 10 ਤੋਂ 10000 ਤੋਂ ਲੈ ਕੇ 25000 ਤੱਕ ਜਿਹੜਾ ਜੁਰਮਾਨਾ ਜਿਹੜਾ ਕੀਤਾ ਜਾਏਗਾ ਤੇ ਵਾਈਲਡ ਲਾਈਫ ਕ੍ਰਾਈਮ ਬਿਊਰੋ ਜਿਹੜਾ ਗਵਰਨਮੈਂਟ ਆਫ ਇੰਡੀਆ ਦਾ ਡਿਪਾਰਟਮੈਂਟ ਹੈ ਨਿਊ ਆਫੀਸਰਸ ਆਏ ਨੇ ਤੇ ਉਹਨਾਂ ਨੇ ਬਹੁਤ ਅੱਛਾ ਆਸ਼ਵਾਸਨ ਦਿੱਤਾ ਕਿ ਜਲਦੀ ਜਿਹੜੀਆਂ ਮੁਹਿੰਮ ਅਸੀਂ ਸ਼ਹਿਰ ਚ ਸ਼ੁਰੂ ਕਰ ਰਹੇ ਹਾਂ ਬਿਲਕੁਲ ਸਰ ਅਸੀਂ ਜਿਹੜਾ ਵਾ ਗਵਰਨਮੈਂਟ ਆਫ ਇੰਡੀਆ ਦਾ ਜਿਹੜਾ ਡਿਪਾਰਟਮੈਂਟ ਆ ਉਹਦੇ ਨਾਲ ਮਿਲ ਕੇ ਪੰਜਾਬ ਪੁਲਿਸ ਦੇ ਡਿਪਾਰਟਮੈਂਟ ਦੇ ਨਾਲ ਮਿਲ ਕੇ ਜੋ ਵੀ ਬੰਦੀ ਕਾਰਵਾਈ ਹੋਏਗੀ ਅਸੀਂ ਕਰਵਾਵਾਂਗੇ ਬਿਲਕੁਲ ਸਰ ਅਸੀਂ ਕਰੋਨਾ ਟਾਈਮ ਤੇ ਵੀ ਕੁਝ ਕਾਰਵਾਈਆਂ ਆ ਰਾਮ ਬਾਗ ਜਿਹੜੀਆਂ ਤੁਸੀਂ ਗੱਲ ਕਰ ਰਹੇ ਹੋ ਸ਼ਾਪਸ ਤੇ ਕਰਵਾਈਆਂ ਸੀਗੀਆਂ ਜਦੋਂ ਵੀ ਸਾਨੂੰ ਉੱਥੇ ਕੰਪਲੇਂਟ ਆਉਂਦੀ ਹੈ ਤੇ ਅਸੀਂ ਬੰਦੀ ਕਾਰਵਾਈ ਕਰਵਾਨੇ ਆ ਲੇਕਿਨ ਹੁਣ ਜਿਹੜੇ ਨਿਊ ਆਫੀਸਰਸ ਆਏ ਨੇ ਉਹਨਾਂ ਨੇ ਕਿਹਾ ਵਾ ਅਗਰ ਇਹਨਾਂ ਕੋਲ ਲਾਇਸੈਂਸ ਨਹੀਂ ਹੈ ਜਾਂ ਇਸ ਤਰੀਕੇ ਦੀ ਜਿਹੜੀ ਕੋਈ ਗੱਲ ਦੇਖਣ ਨੂੰ ਮਿਲਦੀ ਆ ਤੇ ਅਸੀਂ ਸ਼ਾਪਸ ਵੀ ਜਿਹੜੀਆਂ ਬੰਦ ਕਰਵਾਉਣ ਦੀ ਕੋਸ਼ਿਸ਼ ਕਰਾਂਗੇ ਬਿਲਕੁਲ ਸਰ ਦੇਖੋ ਕੁਝ ਲੋਕ ਕੀ ਕਰਦੇ ਨੇ ਕਿ ਜਿਹੜੇ ਹਰੇ ਤੋਤੇ ਆ ਉਹਨਾਂ ਦੇ ਪੰਖ ਜਿਹੜੇ ਆ ਉਤਾਰ ਦਿੰਦੇ ਨੇ ਤੇ ਮੈਂ ਕਹਾਂਗਾ ਬਹੁਤ ਹੀ ਸ਼ਰਮ ਵਾਲੀ ਗੱਲ ਹੈ ਕਿ ਕਿਸੇ ਪੰਛੀ ਦੀ ਜਿਹੜੀ ਬੇਜੁਬਾਨ ਦੀ ਆਜ਼ਾਦੀ ਖੋ ਕੇ ਉਹ ਕੰਮ ਕਰਦੇ ਨੇ ਉਹਦਾ ਉਹਨਾਂ ਦੀ ਕੰਡੀਸ਼ਨ ਇਸ ਤਰ੍ਹਾਂ ਦੀ ਹੁੰਦੀ ਹੈ ਕਿ ਰੈਸਕਿਊ ਕਰਵਾਉਣ ਤੋਂ ਬਾਅਦ ਅਸੀਂ ਉਹਨਾਂ ਨੂੰ ਆਜ਼ਾਦ ਵੀ ਨਹੀਂ ਕਰ ਸਕਦੇ ਕਿਉਂਕਿ ਕੋਈ ਨਾ ਕੋਈ ਬਿੱਲੀ ਜਾਂ ਹੋਰ ਕਿਸੇ ਜਾਨਵਰ ਦਾ ਉਹ ਸ਼ਿਕਾਰ ਹੋ ਜਾਂਦੇ ਤੇ ਮੈਂ ਇਹੋ ਜਿਹੇ ਲੋਕਾਂ ਦੇ ਅਸੀਂ ਬਹੁਤ ਸਾਰੇ ਪੈਰਟ ਜਿਹੜੇ ਆ ਜਿਹੜੇ ਉੜਦੇ ਨੇ ਉਹਨਾਂ ਨੂੰ ਤੇ ਅਸੀਂ ਬਹੁਤ ਵਾਰ ਆਜ਼ਾਦ ਵੀ ਕਰਵਾਇਆ ਬਹੁਤ ਸਾਰੇ ਮੰਕੀ ਵੀ ਆਜ਼ਾਦ ਕਰਵਾਏ ਨੇ ਅੱਗੇ ਵੀ ਜਿਹੜੀ ਮੁਹਿੰ